ਹਾਂਜੀ ਬਾਈ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ ਵੇਖਿਓ ਵੀਡੀਓ ਸਾਰੀ। ਮੰਡੀ ਹੋ ਗਈ ਅੱਗੇ ਨਾਲੋਂ ਤੇਜ਼ ਤੇ ਤਰੀਕ ਹੈਗੀ ਆ 25 ਤਰੀਕ, 9ਵਾਂ ਮਹੀਨਾ 2025। ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਕਰੇਲੇ ਦਾ ਭਾਅ। ਕਰੇਲਾ ਵੀ ਬਹੁਤ ਤੇਜ਼ ਤੁਰਿਆ ਜਾਂਦਾ ਵਾ। ਕਰੇਲਾ ਵਿਕੀ ਜਾਂਦਾ ਜੀ 50 ਰੁਪਈਏ, ਕਰੇਲੇ ਦਾ ਭਾਅ 50 ਰੁਪਈਏ ਜੀ। ਖੀਰਾ ਵਿਕੀ ਜਾਂਦਾ ਜੀ, ਚਾਈਨੀਜ਼ ਖੀਰਾ 50 ਕੁ ਰੁਪਈਏ ਤੇ ਦੇਸੀ ਖੀਰਾ 35 35 ਰੁਪਈਏ। ਪੇਠਾ ਵਿਕਿਆ ਜੀ 10 ਰੁਪਈਏ, ਪੇਠਾ 10 ਰੁਪਈਏ। ਚੂਚੂ ਵਿਕਿਆ ਜੀ 40 ਕੁ ਰੁਪਈਏ, ਚੂਚੂ ਦਾ ਭਾਅ 40 ਕੁ ਰੁਪਈਏ ਰਿਹਾ ਜੀ। ਬੈਂਗਣੀ ਵਿਕੀ ਜੀ 25 ਰੁਪਈਏ, ਬੈਂਗਣੀ ਦਾ ਭਾਅ 25 ਕੁ ਰੁਪਈਏ ਰਿਹਾ ਜੀ। ਅਰਬੀ ਵਿਕੀ ਹੈ ਜੀ 20 ਰੁਪਈਏ। ਫਲੀਆਂ ਵਿਕੀਆਂ ਜੀ 60 ਰੁਪਈਏ, ਦੇਸੀ ਫਲੀ ਵੀ, ਗਵਾਰਾ ਫਲੀ ਵੀ 60 ਰੁਪਈਏ ਵਿਕੀ ਹੈ ਜੀ। ਕੱਦੂ ਵਿਕੀ ਜਾਂਦਾ ਜੀ 50 ਕੁ ਰੁਪਈਏ, ਜਿਹੜਾ ਜਮਾਂ ਨਿੱਕਾ ਕੱਦੂ ਆ ਉਹ 50 ਕੁ ਰੁਪਈਏ ਵਿਕੀ ਜਾਂਦਾ ਜੀ। ਟਮਾਟਰ ਵਿਕਿਆ ਜੀ 30 ਤੋਂ 35 ਰੁਪਈਏ, ਟਮਾਟਰ ਦਾ ਭਾਅ 30 ਤੋਂ 35 ਰੁਪਈਏ ਰਿਹਾ ਜੀ। ਭਿੰਡੀ ਵਿਕੀ ਹੈ ਜੀ 30 ਰੁਪਈਏ, ਭਿੰਡੀ 30 ਤੋਂ 40 ਰੁਪਈਏ, ਦੋ ਤਰ੍ਹਾਂ 'ਚ ਭਿੰਡੀ ਵਿਕੀ ਹੈ ਜੀ। ਟਾਈਮ ਹੈਗਾ ਜੀ 8:30 ਵਜੇ ਦਾ, 8, 8:30 ਵਜੇ ਦਾ। ਗੋਭੀ ਵਿਕੀ ਹੈ ਜੀ, ਗੋਭੀ ਅੱਜ ਬਹੁਤ ਤੇਜ਼ ਰਹੀ, ਗੋਭੀ ਵਿਕੀ ਹੈ ਜੀ 70 ਰੁਪਈਏ, ਗੋਭੀ ਦਾ ਭਾਅ ਬਹੁਤ ਤੇਜ਼ ਰਿਹਾ, 70 ਰੁਪਈਏ ਵਿਕੀ ਹੈ ਜੀ। ਮੂਲੀ ਵਿਕੀ ਹੈ ਜੀ 20 ਕੁ ਰੁਪਈਏ, ਮੂਲੀ ਦਾ ਭਾਅ ਰਿਹਾ ਜੀ 20 ਕੁ ਰੁਪਈਏ। ਤੋਰੀ ਵਿਕੀ ਹੈ ਜੀ 50 ਕੁ ਰੁਪਈਏ, ਤੋਰੀ ਦਾ ਭਾਅ ਰਿਹਾ ਜੀ 50 ਕੁ ਰੁਪਈਏ। ਮਿਰਚਾਂ ਵਿਕੀਆਂ ਜੀ, ਹਰੀ ਮਿਰਚ ਵਿਕੀ ਹੈ ਜੀ 40 ਤੋਂ 50 ਰੁਪਈਏ, ਕੌੜੀ ਮਿਰਚ 40 ਤੋਂ 50 ਰੁਪਈਏ ਵਿਕੀ ਹੈ ਜੀ। ਲੌਕੀ ਵਿਕੀ ਹੈ ਜੀ 30 ਕੁ ਰੁਪਈਏ, ਲੌਕੀ 30 ਕੁ ਰੁਪਈਏ ਵਿਕੀ ਹੈ ਜੀ। ਪਹਾੜੀ ਗਾਜਰ ਵਿਕੀ ਹੈ ਜੀ 25 ਕੁ ਰੁਪਈਏ, ਪਹਾੜੀ ਗਾਜਰ ਦਾ ਭਾਅ ਰਿਹਾ ਜੀ 25 ਕੁ ਰੁਪਈਏ। ਸ਼ਿਮਲਾ ਮਿਰਚ ਵਿਕੀ ਹੈ ਜੀ 80 ਤੋਂ 90 ਰੁਪਈਏ, ਸ਼ਿਮਲਾ ਮਿਰਚ ਦਾ ਰੇਟ 80 ਤੋਂ 90 ਰੁਪਈਏ ਰਿਹਾ ਜੀ। ਵੱਡਾ ਬੈਂਗਣ ਵਿਕਿਆ ਜੀ 40 ਕੁ ਰੁਪਈਏ, ਵੱਡਾ ਬੈਂਗਣ 40 ਕੁ ਰੁਪਈਏ ਵਿਕਿਆ ਜੀ। ਅਦਰਕ ਵਿਕਿਆ ਜੀ 60 ਕੁ ਰੁਪਈਏ, 58, 60 ਰੁਪਈਏ। ਤੇ ਲਸਣ ਵਿਕਿਆ ਜੀ 50 ਤੋਂ ਲੈ ਕੇ 80 ਰੁਪਈਏ ਤੱਕ। ਲਸਣ ਵੱਖ-ਵੱਖ ਤਰ੍ਹਾਂ 'ਚ ਆਉਂਦਾ ਵਾ, ਨਿੱਕਾ ਵੱਡੇ ਸਾਈਜ਼ ਦਾ, ਉਸ ਹਿਸਾਬ ਦੀ ਕੁਆਲਿਟੀ ਦੇ ਹਿਸਾਬ ਨਾਲ 50 ਤੋਂ ਲੈ ਕੇ 80 ਕੁ ਰੁਪਈਏ ਤੱਕ ਵਿਕ ਜਾਂਦਾ ਜੀ। ਵੀਡੀਓ ਚੰਗੀ ਲੱਗਦੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਿਆ ਕਰੋ। ਇੱਦਾਂ ਹੀ ਅਪਡੇਟ ਦਿੰਦੇ ਰਵਾਂਗੇ। ਤੇ ਹੋਰ ਵੀ ਬਾਕੀ ਆਪਣੇ ਪੇਜ ਕਿੱਤਾ ਖੇਤੀਬਾੜੀ ਦੇ ਪੇਜ ਤੋਂ ਲੈ ਕੇ ਨਾਂ ਚੇਂਜ ਕਰਕੇ Gurbir Chahal ਰੱਖਿਆ ਗਿਆ ਜੀ। ਧੰਨਵਾਦ ਜੀ।